ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅਦਾਲਤ ਦਾ ਕਮਰਾ ਖਚਾ-ਖਚ ਭਰਿਆ ਹੋਇਆ ਸੀ, ਪਰ ਉੱਥੇ ਸ਼ਮਸ਼ਾਨ ਵਰਗੀ ਖਾਮੋਸ਼ੀ ਛਾਈ ਹੋਈ ਸੀ। ਹਵਾ ਵਿੱਚ ਤਣਾਅ ਇੰਨਾ ਗਹਿਰਾ ਸੀ ਕਿ ਸਾਹ ਲੈਣਾ ਵੀ ਭਾਰੀ ਲੱਗ ਰਿਹਾ ਸੀ। ਇੱਕ ਪਾਸੇ ਸ਼ਹਿਰ ਦੇ ਸਭ ਤੋਂ ਅਮੀਰ ਤੇ ਤਾਕਤਵਰ ਵਪਾਰੀ ਸੇਠ ਜਗਤੇਸ਼ਵਰ ਦੇ ਮਹਿੰਗੇ ਵਕੀਲਾਂ ਦੀ ਫੌਜ ਖੜ੍ਹੀ ਸੀ। ਦੂਜੇ ਪਾਸੇ ਲੋਹੇ ਦੇ ਠੰਡੇ ਕਟਹਿਰੇ ਵਿੱਚ ਖੜ੍ਹਾ ਸੀ ਅੱਠ ਸਾਲਾਂ ਦਾ ਇੱਕ ਦੁਬਲਾ-ਪਤਲਾ ਬੱਚਾ ਰਾਮੂ। ਰਾਮੂ ਦੀ ਹਾਲਤ ਵੇਖ ਕੇ ਕਿਸੇ ਦਾ ਵੀ ਦਿਲ ਪਸੀਜ ਜਾਵੇ। ਉਸ ਦੇ ਕੱਪੜੇ ਜਗ੍ਹਾ-ਜਗ੍ਹਾ ਤੋਂ ਫਟੇ ਹੋਏ ਸਨ, ਜੋ ਸ਼ਾਇਦ ਉਸ ਨੂੰ ਦਾਨ ਵਿੱਚ ਮਿਲੇ ਸਨ। ਉਸ ਦੇ ਨੰਨ੍ਹੇ ਪੈਰਾਂ ਵਿੱਚ ਚੱਪਲ ਤੱਕ ਨਹੀਂ ਸੀ ਤੇ ਉਸ ਦੀਆਂ ਗੱਲ੍ਹਾਂ 'ਤੇ ਧੂੜ ਅਤੇ ਸੁੱਕੇ ਹੋਏ ਹੰਝੂਆਂ ਦੇ ਨਿਸ਼ਾਨ ਸਨ। ਉਸ ਮਾਸੂਮ 'ਤੇ ਸੇਠ ਜਗਤੇਸ਼ਵਰ ਦੀ ਦੁਕਾਨ ਵਿੱਚੋਂ ਲੱਖਾਂ ਦੇ ਹੀਰੇ ਚੋਰੀ ਕਰਨ ਦਾ ਝੂਠਾ ਇਲਜ਼ਾਮ ਲਗਾਇਆ ਗਿਆ ਸੀ। ਅਸਲੀਅਤ ਇਹ ਸੀ ਕਿ ਸੇਠ ਦੀ ਨਜ਼ਰ ਰਾਮੂ ਦੀ ਉਸ ਛੋਟੀ ਜਿਹੀ ਝੌਂਪੜੀ 'ਤੇ ਸੀ, ਜੋ ਸ਼ਹਿਰ ਦੇ ਵਿਕਾਸ ਦੇ ਰਾਹ ਵਿੱਚ ਆ ਰਹੀ ਸੀ। ਰਾਮੂ ਦੇ ਮਾਤਾ-ਪਿਤਾ ਦੇ ਗੁਜ਼ਰ ਜਾਣ ਤੋਂ ਬਾਅਦ ਉਸ ਝੌਂਪੜੀ ਤੋਂ ਇਲਾਵਾ ਉਸ ਦਾ ਕੋਈ ਸਹਾਰਾ ਨਹੀਂ ਸੀ ਤੇ ਸੇਠ ਉਸ ਨੂੰ ਕਿਸੇ ਵੀ ਤਰ੍ਹਾਂ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਜੱਜ ਸਾਹਬ ਆਪਣੀ ਕੁਰਸੀ 'ਤੇ ਬੈਠੇ ਸਨ। ਉਹਨਾਂ ਨੇ ਫਾਈਲਾਂ ਫਰੋਲਦਿਆਂ ਉਸ ਬੱਚੇ ਵੱਲ ਵੇਖਿਆ। ਕਾਨੂੰਨ ਦੀਆਂ ਕਿਤਾਬਾਂ ਅਤੇ ਸਬੂਤਾਂ ਦੇ ਵਿਚਕਾਰ ਉਹਨਾਂ ਨੂੰ ਉਸ ਬੱਚੇ ਦੀਆਂ ਅੱਖਾਂ ਵਿੱਚ ਗਹਿਰਾ ਡਰ ਤੇ ਲਾਚਾਰੀ ਦਿਖਾਈ ਦੇ ਰਹੀ ਸੀ। ਪਰ ਅਦਾਲਤ ਭਾਵਨਾਵਾਂ ਨਾਲ ਨਹੀਂ, ਦਲੀਲਾਂ ਨਾਲ ਚੱਲਦੀ ਹੈ। ਜੱਜ ਸਾਹਬ ਨੇ ਆਪਣੀ ਐਨਕ ਠੀਕ ਕੀਤੀ ਤੇ ਭਾਰੀ ਆਵਾਜ਼ ਵਿੱਚ ਪੁੱਛਿਆ, "ਬੇਟਾ ਰਾਮੂ, ਤੁਹਾਡੇ ਖ਼ਿਲਾਫ਼ ਬਹੁਤ ਗੰਭੀਰ ਦੋਸ਼ ਹਨ। ਜੇ ਇਹ ਸਾਬਤ ਹੋ ਗਏ ਤਾਂ ਤੁਹਾਨੂੰ ਸੁਧਾਰ ਘਰ ਜਾਣਾ ਪਵੇਗਾ। ਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?" ਰਾਮੂ ਚੁੱਪ ਰਿਹਾ। ਉਸ ਦੀ ਚੁੱਪੀ ਵੇਖ ਕੇ ਜੱਜ ਸਾਹਬ ਨੇ ਫਿਰ ਪੁੱਛਿਆ, "ਕੀ ਤੁਹਾਡਾ ਕੋਈ ਵਕੀਲ ਹੈ? ਇਸ ਭਰੀ ਅਦਾਲਤ ਵਿੱਚ ਤੁਹਾਡੇ ਪੱਖ ਵਿੱਚ ਕੌਣ ਬੋਲੇਗਾ? ਤੁਹਾਡਾ ਵਕੀਲ ਕਿੱਥੇ ਹੈ?" ਪੂਰੀ ਅਦਾਲਤ ਦੀਆਂ ਨਜ਼ਰਾਂ ਉਸ ਬੱਚੇ 'ਤੇ ਟਿਕ ਗਈਆਂ। ਸਭ ਜਾਣਦੇ ਸਨ ਕਿ ਇਸ ਅਨਾਥ ਬੱਚੇ ਕੋਲ ਨਾ ਤਾਂ ਪੈਸਾ ਹੈ, ਨਾ ਹੀ ਕੋਈ ਸਿਫ਼ਾਰਸ਼। ਕੋਈ ਵੀ ਵਕੀਲ ਸੇਠ ਜਗਤੇਸ਼ਵਰ ਨਾਲ ਦੁਸ਼ਮਣੀ ਮੁੱਲ ਲੈ ਕੇ ਇਸ ਗ਼ਰੀਬ ਦਾ ਕੇਸ ਨਹੀਂ ਲੜਨਾ ਚਾਹੁੰਦਾ ਸੀ। ਰਾਮੂ ਨੇ ਆਪਣੀਆਂ ਵੱਡੀਆਂ-ਵੱਡੀਆਂ ਅੱਖਾਂ ਨਾਲ ਜੱਜ ਸਾਹਬ ਵੱਲ ਦੇਖਿਆ। ਉਹ ਘਬਰਾਇਆ ਨਹੀਂ, ਨਾ ਹੀ ਉਹ ਗਿੜਗਿੜਾਇਆ। ਉਸ ਨੇ ਹੌਲੀ ਜਿਹੀ ਆਪਣਾ ਹੱਥ ਉਠਾਇਆ ਤੇ ਉੱਪਰ ਅਸਮਾਨ ਵੱਲ ਇਸ਼ਾਰਾ ਕਰ ਦਿੱਤਾ। ਉਸ ਦੀ ਨੰਨ੍ਹੀ ਉਂਗਲ ਛੱਤ ਵੱਲ ਸੀ, ਜਿਵੇਂ ਉਹ ਕਿਸੇ ਸਰਬਉੱਚ ਸ਼ਕਤੀ ਨੂੰ ਆਪਣਾ ਗਵਾਹ ਮਨਾ ਰਿਹਾ ਹੋਵੇ। ਉਸ ਦੀਆਂ ਗੱਲ੍ਹਾਂ ਵਿੱਚ ਇੱਕ ਅਜੀਬ ਤੇ ਅਟੁੱਟ ਵਿਸ਼ਵਾਸ ਸੀ। ਉਸ ਨੇ ਆਪਣੀ ਕੰਬਦੀ ਪਰ ਸਪੱਸ਼ਟ ਆਵਾਜ਼ ਵਿੱਚ ਕਿਹਾ, "ਜੱਜ ਸਾਹਬ, ਮੇਰਾ ਵਕੀਲ ਉੱਪਰ ਬੈਠਾ ਹੈ। ਮੇਰੇ ਕੋਲ ਫ਼ੀਸ ਦੇਣ ਲਈ ਪੈਸੇ ਨਹੀਂ ਸਨ, ਇਸ ਲਈ ਨੀਚੇ ਦੇ ਕਿਸੇ ਵਕੀਲ ਨੇ ਮੇਰਾ ਕੇਸ ਨਹੀਂ ਲਿਆ।"
ਹੁਣ ਉਹੀ ਮੇਰਾ ਫ਼ੈਸਲਾ ਕਰੇਗਾ।" ਇਹ ਸੁਣਦਿਆਂ ਹੀ ਕਠੋਰ ਤੋਂ ਕਠੋਰ ਵਕੀਲਾਂ ਤੇ ਪੁਲਿਸ ਵਾਲਿਆਂ ਦੇ ਚਿਹਰਿਆਂ ਦਾ ਰੰਗ ਉੱਡ ਗਿਆ। ਇੱਕ ਪਲ ਲਈ ਇੰਜ ਲੱਗਿਆ ਜਿਵੇਂ ਸਮਾਂ ਰੁਕ ਗਿਆ ਹੋਵੇ। ਜੱਜ ਸਾਹਬ ਨੂੰ ਉਮੀਦ ਨਹੀਂ ਸੀ ਕਿ ਇੱਕ ਛੋਟਾ ਜਿਹਾ ਬੱਚਾ ਅਜਿਹੀ ਗੱਲ ਕਹੇਗਾ। ਅਦਾਲਤ ਵਿੱਚ ਕਾਨਾਫੂਸੀ ਸ਼ੁਰੂ ਹੋ ਗਈ। ਸੇਠ ਜਗਤੇਸ਼ਵਰ, ਜੋ ਆਪਣੀ ਮਖ਼ਮਲੀ ਕੁਰਸੀ 'ਤੇ ਬੜੇ ਹੰਕਾਰ ਨਾਲ ਬੈਠਾ ਸੀ, ਉਸ ਨੇ ਇੱਕ ਵਿਅੰਗਮਈ ਮੁਸਕਰਾਹਟ ਨਾਲ ਆਪਣੇ ਮੁੱਖ ਵਕੀਲ ਸੁਰਿੰਦਰ ਵੱਲ ਵੇਖਿਆ। ਸੁਰਿੰਦਰ ਖੜ੍ਹਾ ਹੋਇਆ ਤੇ ਜ਼ੋਰ ਦੀ ਹੱਸਦਿਆਂ ਬੋਲਿਆ, "ਇਹ ਅਦਾਲਤ ਹੈ, ਕੋਈ ਮੰਦਰ ਜਾਂ ਮਸਜਿਦ ਨਹੀਂ। ਇੱਥੇ ਦਲੀਲ ਚੱਲਦੀ ਹੈ, ਦੁਆ ਨਹੀਂ। ਇਸ ਬੱਚੇ ਕੋਲ ਕਹਿਣ ਨੂੰ ਕੁਝ ਨਹੀਂ ਹੈ, ਇਸ ਲਈ ਇਹ ਧਰਮ ਦਾ ਸਹਾਰਾ ਲੈ ਰਿਹਾ ਹੈ। ਕਾਨੂੰਨ ਸਿਰਫ਼ ਸਬੂਤ ਮੰਗਦਾ ਹੈ, ਜਜ਼ਬਾਤ ਨਹੀਂ।" ਸੇਠ ਜਗਤੇਸ਼ਵਰ ਨੇ ਵਿੱਚੇ ਹੀ ਟੋਕਦਿਆਂ ਕਿਹਾ, "ਸਾਹਬ, ਇਸ ਲੜਕੇ ਨੇ ਮੇਰੀ ਤਿਜੋਰੀ ਸਾਫ਼ ਕਰ ਦਿੱਤੀ। ਜੇ ਇਸ ਨੂੰ ਸਜ਼ਾ ਨਹੀਂ ਮਿਲੀ ਤਾਂ ਸਮਾਜ ਵਿੱਚ ਗ਼ਲਤ ਸੰਦੇਸ਼ ਜਾਵੇਗਾ। ਗ਼ਰੀਬ ਬੱਚੇ ਮਾਸੂਮ ਦਿਖਾਈ ਦਿੰਦੇ ਹਨ, ਪਰ ਬਹੁਤ ਸ਼ਾਤਰ ਹੁੰਦੇ ਹਨ। ਇਹਨਾਂ ਨੇ ਮੇਰੀ ਸਾਲਾਂ ਦੀ ਕਮਾਈ।" ਪਰ ਰਾਮੂ ਦੀ ਮਾਸੂਮੀਅਤ ਦੇ ਸਾਹਮਣੇ ਉਸ ਆਲੀਸ਼ਾਨ ਕਮਰੇ ਦੀ ਰੌਸ਼ਨੀ ਵੀ ਫਿੱਕੀ ਪੈ ਰਹੀ ਸੀ। ਜੱਜ ਸਾਹਬ ਨੇ ਮਾਹੌਲ ਨੂੰ ਭਾਂਪਦਿਆਂ ਕਿਹਾ, "ਸੁਰਿੰਦਰ ਜੀ, ਆਪਣੀ ਦਲੀਲ ਪੇਸ਼ ਕਰੋ।" ਸੁਰਿੰਦਰ ਨੇ ਇੱਕ ਫਾਈਲ ਮੇਜ਼ 'ਤੇ ਪਟਕ ਦਿੱਤੀ, "ਹਜ਼ੂਰ, ਸਾਡੇ ਕੋਲ ਚਸ਼ਮਦੀਦ ਗਵਾਹ ਹਨ, ਜਿਨ੍ਹਾਂ ਨੇ ਇਸ ਲੜਕੇ ਨੂੰ ਦੁਕਾਨ ਤੋਂ ਭੱਜਦੇ ਦੇਖਿਆ ਸੀ। ਚੋਰੀ ਹੋਏ ਹੀਰਿਆਂ ਦਾ ਇੱਕ ਹਿੱਸਾ ਇਸ ਦੇ ਘਰ ਦੀ ਤਲਾਸ਼ੀ ਦੌਰਾਨ ਪੁਲਿਸ ਨੂੰ ਮਿਲਿਆ ਹੈ।" ਰਾਮੂ ਨੇ ਬੜੀ ਮਾਸੂਮੀਅਤ ਨਾਲ ਕਿਹਾ, "ਮੈਂ ਕੁਝ ਨਹੀਂ ਕੀਤਾ।" ਪਰ ਉਸ ਦੀ ਸੁਣਨ ਵਾਲਾ ਕੌਣ ਸੀ? ਉਸ ਵਕਤ ਵੀ ਉਸ ਨੇ ਆਪਣੇ ਸਵਰਗੀ ਪਿਤਾ ਦੀ ਦਿੱਤੀ ਹੋਈ ਇੱਕ ਪੁਰਾਣੀ ਤਸਵੀਰ ਨੂੰ ਆਪਣੇ ਕਲੇਜੇ ਨਾਲ ਲਗਾ ਲਿਆ ਸੀ। ਅੱਜ ਅਦਾਲਤ ਵਿੱਚ ਵੀ ਉਹੀ ਡਰ ਰਾਮੂ ਦੇ ਚਿਹਰੇ 'ਤੇ ਸੀ, ਪਰ ਉਸ ਦੀ ਨਜ਼ਰ ਅਸਮਾਨ ਵੱਲ ਟਿਕੀ ਹੋਈ ਸੀ, ਜਿਵੇਂ ਉਹ ਕਿਸੇ ਅਦਿੱਖ ਸ਼ਕਤੀ ਤੋਂ ਹਿੰਮਤ ਮੰਗ ਰਿਹਾ ਹੋਵੇ। ਪੂਰੀ ਅਦਾਲਤ ਵਿੱਚ ਸੰਨਾਟਾ ਛਾ ਗਿਆ। ਜੱਜ ਸਾਹਬ ਨੇ ਰਾਮੂ ਤੋਂ ਪੁੱਛਿਆ, "ਬੇਟਾ, ਵਕੀਲ ਸਾਹਬ ਕਹਿ ਰਹੇ ਹਨ ਕਿ ਤੁਹਾਡੇ ਘਰੋਂ ਚੋਰੀ ਦਾ ਮਾਲ ਮਿਲਿਆ ਹੈ। ਕੀ ਤੁਹਾਡੇ ਕੋਲ ਇਸ ਸਬੂਤ ਦਾ ਕੋਈ ਜਵਾਬ ਹੈ?" ਰਾਮੂ ਨੇ ਇੱਕ ਲੰਬਾ ਤੇ ਡੂੰਘਾ ਸਾਹ ਲਿਆ। ਉਸ ਨੇ ਆਪਣੇ ਹੰਝੂ ਪੂੰਝੇ ਤੇ ਬੋਲਿਆ, "ਸਾਹਬ, ਜੋ ਝੂਠ ਬੋਲ ਰਹੇ ਹਨ, ਉਹਨਾਂ ਕੋਲ ਗਵਾਹ ਹਨ, ਕਿਉਂਕਿ ਉਹਨਾਂ ਨੇ ਗਵਾਹਾਂ ਨੂੰ ਖ਼ਰੀਦਿਆ ਹੈ। ਜੋ ਸੱਚ ਬੋਲ ਰਿਹਾ ਹੈ, ਉਸ ਦੇ ਕੋਲ ਸਿਰਫ਼ ਉਹ ਉੱਪਰ ਵਾਲਾ ਹੈ। ਤੁਸੀਂ ਇਹਨਾਂ ਪੁਲਿਸ ਵਾਲਿਆਂ ਨੂੰ ਪੁੱਛੋ ਕਿ ਜਦੋਂ ਇਹ ਮੇਰੇ ਘਰ ਆਏ ਸਨ ਤਾਂ ਇਹਨਾਂ ਨੇ ਮੇਰੀ ਫਟੀ ਹੋਈ ਜੇਬ ਕਿਉਂ ਨਹੀਂ ਦੇਖੀ, ਜਿਸ ਵਿੱਚ ਦੋ ਰੁਪਏ ਵੀ ਨਹੀਂ ਸਨ। ਉਸ ਵਿੱਚ ਲੱਖਾਂ ਦੇ ਹੀਰੇ ਕਿੱਥੋਂ ਆਉਣਗੇ? ਕੀ ਕੋਈ ਚੋਰ ਕਦੇ ਭੁੱਖਾ ਸੌਂਦਾ ਹੈ?" ਰਾਮੂ ਦੀ ਇਸ ਸਿੱਧੀ ਤੇ ਦਿਲ ਨੂੰ ਛੂਹ ਲੈਣ ਵਾਲੀ ਗੱਲ ਨੇ ਅਦਾਲਤ ਵਿੱਚ ਮੌਜੂਦ ਕਈ ਲੋਕਾਂ ਦੀਆਂ ਰੂਹਾਂ ਨੂੰ ਝੰਜੋੜ ਦਿੱਤਾ। ਜੱਜ ਸਾਹਬ ਨੇ ਗੌਰ ਕੀਤਾ ਕਿ ਸੇਠ ਜਗਤੇਸ਼ਵਰ ਦੇ ਮੱਥੇ 'ਤੇ ਪਸੀਨੇ ਦੀਆਂ ਬੂੰਦਾਂ ਚਮਕਣ ਲੱਗੀਆਂ ਸਨ।
ਅਦਾਲਤ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਫੈਲ ਗਈ। ਜੱਜ ਸਾਹਬ ਨੂੰ ਮਹਿਸੂਸ ਹੋਇਆ ਕਿ ਰਾਮੂ ਦੀ ਦਲੀਲ ਵਿੱਚ ਅਜਿਹੀ ਸੱਚਾਈ ਸੀ, ਜਿਸ ਨੂੰ ਕੋਈ ਵੀ ਕਾਨੂੰਨ ਨਜ਼ਰਅੰਦਾਜ਼ ਨਹੀਂ ਕਰ ਸਕਦਾ ਸੀ। ਉਸੇ ਵੇਲੇ ਸਰਕਾਰੀ ਵਕੀਲ ਨੇ ਆਪਣੇ ਮੁੱਖ ਗਵਾਹ ਨੂੰ ਕਟਹਿਰੇ ਵਿੱਚ ਬੁਲਾਇਆ। ਉਸ ਗਵਾਹ ਦਾ ਨਾਂ ਸੀ ਦੀਨ ਦਿਆਲ। ਦੀਨ ਦਿਆਲ ਉਹੀ ਵਿਅਕਤੀ ਸੀ, ਜਿਸ ਨੇ ਪੁਲਿਸ ਨੂੰ ਬਿਆਨ ਦਿੱਤਾ ਸੀ ਕਿ ਉਸ ਨੇ ਰਾਮੂ ਨੂੰ ਦੁਕਾਨ ਤੋਂ ਭੱਜਦਿਆਂ ਦੇਖਿਆ ਸੀ। ਦੀਨ ਦਿਆਲ ਇੱਕ ਗ਼ਰੀਬ ਆਦਮੀ ਸੀ, ਜੋ ਪਿਛਲੇ ਕਈ ਸਾਲਾਂ ਤੋਂ ਸੇਠ ਜਗਤੇਸ਼ਵਰ ਦੇ ਗੋਦਾਮ ਵਿੱਚ ਮਜ਼ਦੂਰੀ ਕਰ ਰਿਹਾ ਸੀ। ਦੀਨ ਦਿਆਲ ਜਿਵੇਂ ਹੀ ਕਟਹਿਰੇ ਵਿੱਚ ਖੜ੍ਹਾ ਹੋਇਆ, ਉਸ ਦੀਆਂ ਨਜ਼ਰਾਂ ਰਾਮੂ ਨਾਲ ਟਕਰਾਈਆਂ। ਰਾਮੂ ਨੇ ਉਸ ਵੱਲ ਨਫ਼ਰਤ ਨਾਲ ਨਹੀਂ, ਸਗੋਂ ਇੱਕ ਅਜੀਬ ਜਿਹੀ ਕਰੁਣਾ ਅਤੇ ਉਮੀਦ ਨਾਲ ਦੇਖਿਆ। ਦੀਨ ਦਿਆਲ ਦੇ ਹੱਥ ਕੰਬ ਰਹੇ ਸਨ। ਉਹ ਜਾਣਦਾ ਸੀ ਕਿ ਜੇਕਰ ਅੱਜ ਉਸ ਨੇ ਝੂਠ ਬੋਲਿਆ, ਤਾਂ ਇੱਕ ਮਾਸੂਮ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਪਰ ਜੇਕਰ ਉਸ ਨੇ ਸੱਚ ਬੋਲਿਆ, ਤਾਂ ਸੇਠ ਜਗਤੇਸ਼ਵਰ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਦਾਣੇ-ਦਾਣੇ ਲਈ ਮੁਹਤਾਜ ਕਰ ਦੇਵੇਗਾ। ਵਕੀਲ ਸੁਰਿੰਦਰ ਨੇ ਰੋਅਬ ਜਮਾਉਂਦਿਆਂ ਪੁੱਛਿਆ, "ਦੀਨ ਦਿਆਲ, ਉਸ ਰਾਤ ਤੂੰ ਕੀ ਦੇਖਿਆ? ਜ਼ੋਰ ਦੀ ਦੱਸ, ਤਾਂ ਜੋ ਜੱਜ ਸਾਹਬ ਸੁਣ ਸਕਣ।" ਦੀਨ ਦਿਆਲ ਨੇ ਇੱਕ ਵਾਰ ਸੇਠ ਜਗਤੇਸ਼ਵਰ ਵੱਲ ਵੇਖਿਆ, ਜੋ ਆਪਣੀਆਂ ਡਰਾਉਣੀਆਂ ਅੱਖਾਂ ਨਾਲ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰ ਰਿਹਾ ਸੀ। ਦੀਨ ਦਿਆਲ ਨੇ ਹਕਲਾਉਂਦਿਆਂ ਬੋਲਣਾ ਸ਼ੁਰੂ ਕੀਤਾ, "ਸਾਹਬ, ਸਾਹਬ, ਮੈਂ ਦੇਖਿਆ ਕਿ ਉਸ ਰਾਤ..." ਉਹ ਉੱਥੇ ਹੀ ਰੁਕ ਗਿਆ। ਉਸ ਦਾ ਗਲਾ ਸੁੱਕ ਰਿਹਾ ਸੀ। ਤਦ ਹੀ ਉਸ ਦੀ ਨਜ਼ਰ ਰਾਮੂ ਦੇ ਉਸ ਉੱਠੇ ਹੋਏ ਹੱਥ 'ਤੇ ਗਈ, ਜੋ ਅਜੇ ਵੀ ਉੱਪਰ ਵੱਲ ਇਸ਼ਾਰਾ ਕਰ ਰਿਹਾ ਸੀ। ਉਸ ਨੂੰ ਯਾਦ ਆਇਆ ਕਿ ਕਿਵੇਂ ਸੇਠ ਨੇ ਉਸ ਨੂੰ ਡਰਾ-ਧਮਕਾ ਕੇ ਤੇ ਕੁਝ ਪੈਸਿਆਂ ਦਾ ਲਾਲਚ ਦੇ ਕੇ ਇਸ ਮਾਸੂਮ ਬੱਚੇ ਦੇ ਖ਼ਿਲਾਫ਼ ਗਵਾਹੀ ਦੇਣ ਲਈ ਮਜਬੂਰ ਕੀਤਾ ਸੀ। ਪੂਰੀ ਅਦਾਲਤ ਸਾਹ ਰੋਕ ਕੇ ਦੀਨ ਦਿਆਲ ਦੇ ਅਗਲੇ ਸ਼ਬਦਾਂ ਦਾ ਇੰਤਜ਼ਾਰ ਕਰ ਰਹੀ ਸੀ। ਜੱਜ ਸਾਹਬ ਨੇ ਉਸ ਦੀ ਹੌਸਲਾ-ਅਫ਼ਜ਼ਾਈ ਕਰਦਿਆਂ ਕਿਹਾ, "ਡਰੋ ਨਾ ਦੀਨ ਦਿਆਲ, ਸੱਚ ਕਹੋ। ਤੁਸੀਂ ਕਾਨੂੰਨ ਦੀ ਪਨਾਹ ਵਿੱਚ ਹੋ।" ਦੀਨ ਦਿਆਲ ਦੀਆਂ ਅੱਖਾਂ ਵਿੱਚੋਂ ਇੱਕ ਹੰਝੂ ਟਪਕ ਪਿਆ। ਉਸ ਨੇ ਆਪਣੀਆਂ ਮੁੱਠੀਆਂ ਘੁੱਟ ਲਈਆਂ ਅਤੇ ਅਚਾਨਕ ਚੀਕ ਕੇ ਬੋਲਿਆ, "ਨਹੀਂ ਜੱਜ ਸਾਹਬ, ਇਹ ਸਭ ਝੂਠ ਹੈ। ਇਸ ਬੱਚੇ ਨੇ ਕੁਝ ਨਹੀਂ ਕੀਤਾ। ਹੀਰੇ ਇਸ ਬੱਚੇ ਨੇ ਨਹੀਂ ਚੁਰਾਏ, ਸਗੋਂ ਸੇਠ ਜੀ ਨੇ ਖ਼ੁਦ ਆਪਣੀ ਦੁਕਾਨ ਤੋਂ ਗਾਇਬ ਕੀਤੇ ਹਨ, ਤਾਂ ਜੋ ਉਹ ਬੀਮੇ ਦਾ ਪੈਸਾ ਹੜੱਪ ਸਕਣ ਤੇ ਇਸ ਬੱਚੇ ਦੀ ਜ਼ਮੀਨ ਖੋਹ ਸਕਣ।" ਅਦਾਲਤ ਵਿੱਚ ਹੰਗਾਮਾ ਮੱਚ ਗਿਆ। ਸੇਠ ਜਗਤੇਸ਼ਵਰ ਆਪਣੀ ਜਗ੍ਹਾ ਤੋਂ ਉੱਛਲ ਪਿਆ ਤੇ ਚੀਕਿਆ, "ਇਹ ਝੂਠ ਬੋਲ ਰਿਹਾ ਹੈ! ਇਸ ਦੀ ਹਿੰਮਤ ਕਿਵੇਂ ਹੋਈ ਮੇਰੇ 'ਤੇ ਇਲਜ਼ਾਮ ਲਗਾਉਣ ਦੀ?" ਪਰ ਦੀਨ ਦਿਆਲ ਪਿੱਛੇ ਹਟਣ ਵਾਲਾ ਨਹੀਂ ਸੀ। ਉਸ ਨੇ ਆਪਣੀ ਜੇਬ ਵਿੱਚੋਂ ਇੱਕ ਮਰੋੜਿਆ ਹੋਇਆ ਲਿਫ਼ਾਫ਼ਾ ਕੱਢਿਆ ਤੇ ਉਸ ਨੂੰ ਜੱਜ ਸਾਹਬ ਦੀ ਮੇਜ਼ 'ਤੇ ਰੱਖ ਦਿੱਤਾ। ਉਸ ਨੇ ਕਿਹਾ, "ਸਾਹਬ, ਇਹ ਉਹ ਪੈਸੇ ਹਨ ਜੋ ਸੇਠ ਜੀ ਨੇ ਮੈਨੂੰ ਝੂਠ ਬੋਲਣ ਲਈ ਦਿੱਤੇ ਸਨ।
ਇਹ ਮੇਰੇ ਈਮਾਨ ਦੀ ਕੀਮਤ ਨਹੀਂ ਹੋ ਸਕਦੇ।" ਅਦਾਲਤ ਵਿੱਚ ਸ਼ੋਰ ਇੰਨਾ ਵਧ ਗਿਆ ਕਿ ਜੱਜ ਸਾਹਬ ਨੂੰ ਕਈ ਵਾਰ ਹਥੌੜਾ ਮਾਰਨਾ ਪਿਆ। ਹਰ ਕੋਈ ਉਸ ਛੋਟੇ ਜਿਹੇ ਬੱਚੇ ਵੱਲ ਦੇਖ ਰਿਹਾ ਸੀ। ਰਾਮੂ, ਜਿਸ ਨੇ ਆਪਣੀ ਮਾਸੂਮੀਅਤ ਨਾਲ ਇੱਕ ਵੱਡੇ ਸਾਮਰਾਜ ਨੂੰ ਹਿਲਾ ਕੇ ਰੱਖ ਦਿੱਤਾ ਸੀ। ਉਸ ਦੇ ਸਾਹਮਣੇ ਵਕੀਲ ਸੁਰਿੰਦਰ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੇ ਸ਼ਬਦ ਫਿੱਕੇ ਪੈ ਰਹੇ ਸਨ। ਜੱਜ ਸਾਹਬ ਨੇ ਸਖ਼ਤ ਲਹਿਜੇ ਵਿੱਚ ਕਿਹਾ, "ਇੰਸਪੈਕਟਰ ਭੀਮ ਸਿੰਘ, ਕਟਹਿਰੇ ਵਿੱਚ ਆਓ।" ਜਦੋਂ ਇੰਸਪੈਕਟਰ ਭੀਮ ਸਿੰਘ ਸਾਹਮਣੇ ਆਇਆ ਤਾਂ ਉਸ ਦੀ ਹਿੰਮਤ ਜਵਾਬ ਦੇ ਗਈ। ਉਹ ਜਾਣਦਾ ਸੀ ਕਿ ਦੀਨ ਦਿਆਲ ਦੇ ਬਿਆਨ ਤੋਂ ਬਾਅਦ ਹੁਣ ਝੂਠ ਬੋਲਣਾ ਨਾਮੁਮਕਿਨ ਹੈ। ਜੱਜ ਸਾਹਬ ਨੇ ਕੜਕਵੀਂ ਆਵਾਜ਼ ਵਿੱਚ ਪੁੱਛਿਆ, "ਇੰਸਪੈਕਟਰ, ਕੀ ਤੁਸੀਂ ਇਸ ਬੱਚੇ ਦੇ ਘਰ ਦੀ ਤਲਾਸ਼ੀ ਨਿਯਮਾਂ ਅਨੁਸਾਰ ਲਈ ਸੀ?" ਇੰਸਪੈਕਟਰ ਨੇ ਨੀਵੀਂ ਪਾ ਲਈ, ਸਿਰਫ਼ ਇਸ਼ਾਰਾ ਕਰ ਦਿੱਤਾ। ਪੂਰੀ ਅਦਾਲਤ ਵਿੱਚ ਸੰਨਾਟਾ ਛਾ ਗਿਆ। ਰਾਮੂ, ਜੋ ਹੁਣ ਤੱਕ ਖ਼ਾਮੋਸ਼ ਖੜ੍ਹਾ ਸੀ, ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿਣ ਲੱਗੇ। ਉਸ ਨੇ ਹੌਲੀ ਜਿਹੀ ਆਪਣਾ ਹੱਥ ਹੇਠਾਂ ਕੀਤਾ ਤੇ ਆਪਣੀ ਫਟੀ ਹੋਈ ਜੇਬ ਵਿੱਚੋਂ ਆਪਣੇ ਪਿਤਾ ਦੀ ਉਹ ਪੁਰਾਣੀ ਤਸਵੀਰ ਕੱਢੀ। ਉਸ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਦੇ ਪਿਤਾ ਉੱਥੇ ਹੀ ਖੜ੍ਹੇ ਹੋ ਕੇ ਉਸ ਨੂੰ ਦੇਖ ਰਹੇ ਹੋਣ। ਸੇਠ ਜਗਤੇਸ਼ਵਰ ਹੁਣ ਬੁਰੀ ਤਰ੍ਹਾਂ ਫਸ ਚੁੱਕਾ ਸੀ। ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਦਾਲਤ ਦੇ ਦਰਵਾਜ਼ੇ ਸਿਪਾਹੀਆਂ ਨੇ ਬੰਦ ਕਰ ਦਿੱਤੇ ਸਨ। ਨਿਆਂ ਦਾ ਪਹੀਆ ਘੁੰਮ ਚੁੱਕਾ ਸੀ। ਜਿਸ ਬੱਚੇ ਨੂੰ ਸਭ ਲਾਚਾਰ ਸਮਝ ਰਹੇ ਸਨ, ਉਸ ਦੀ ਸੱਚਾਈ ਨੇ ਇੱਕ ਭ੍ਰਿਸ਼ਟ ਤੰਤਰ ਦੀਆਂ ਧੱਜੀਆਂ ਉਡਾ ਦਿੱਤੀਆਂ ਸਨ। ਜੱਜ ਸਾਹਬ ਨੇ ਫਾਈਲਾਂ ਬੰਦ ਕਰਦਿਆਂ ਕਿਹਾ, "ਸੱਚ ਕਦੇ ਛੁਪਦਾ ਨਹੀਂ, ਚਾਹੇ ਉਸ ਨੂੰ ਕਿੰਨੇ ਵੀ ਗਹਿਰੇ ਹਨੇਰੇ ਵਿੱਚ ਜਾਂ ਕਿੰਨੀਆਂ ਹੀ ਪਰਤਾਂ ਹੇਠ ਕਿਉਂ ਨਾ ਦਬਾ ਦਿੱਤਾ ਜਾਵੇ।" ਸੇਠ ਜਗਤੇਸ਼ਵਰ ਦਾ ਚਿਹਰਾ ਸ਼ਰਮ ਨਾਲ ਤੇ ਡਰ ਨਾਲ ਪੀਲਾ ਪੈ ਗਿਆ ਸੀ। ਜਿਸ ਦੌਲਤ ਤੇ ਤਾਕਤ ਦੇ ਦਮ 'ਤੇ ਉਹ ਪੂਰੀ ਦੁਨੀਆ ਨੂੰ ਆਪਣੀ ਮੁੱਠੀ ਵਿੱਚ ਸਮਝਦਾ ਸੀ, ਅੱਜ ਉਹੀ ਦੌਲਤ ਇਸ ਬੱਚੇ ਦੇ ਹੰਝੂਆਂ ਸਾਹਮਣੇ ਬੇਕਾਰ ਸਾਬਤ ਹੋ ਗਈ ਸੀ। ਸੇਠ ਚੀਕਿਆ, "ਇਹ ਇੰਸਪੈਕਟਰ ਤੇ ਮਜ਼ਦੂਰ ਮਿਲੇ ਹੋਏ ਹਨ। ਮੈਂ ਸ਼ਹਿਰ ਦਾ ਸਭ ਤੋਂ ਇੱਜ਼ਤਦਾਰ ਆਦਮੀ ਹਾਂ। ਤੁਸੀਂ ਮੈਨੂੰ ਇੰਜ ਗ੍ਰਿਫ਼ਤਾਰ ਨਹੀਂ ਕਰ ਸਕਦੇ।" ਪਰ ਉਸ ਦੀਆਂ ਚੀਕਾਂ ਕਿਸੇ ਕੰਮ ਦੀਆਂ ਨਹੀਂ ਸਨ। ਉਹ ਬੱਸ ਇੱਕ ਡੁੱਬਦੇ ਹੋਏ ਜਹਾਜ਼ ਦੀ ਪੁਕਾਰ ਵਰਗੀਆਂ ਲੱਗ ਰਹੀਆਂ ਸਨ। ਜੱਜ ਸਾਹਬ ਨੇ ਆਪਣੀ ਕਲਮ ਉਠਾਈ ਤੇ ਬੇਹੱਦ ਸਖ਼ਤ ਲਹਿਜੇ ਵਿੱਚ ਕਿਹਾ, "ਇੱਜ਼ਤ ਕਮਾਈ ਜਾਂਦੀ ਹੈ ਸੇਠ ਜੀ, ਖ਼ਰੀਦੀ ਨਹੀਂ ਜਾਂਦੀ।" ਅੱਜ ਇਸ ਅਦਾਲਤ ਵਿੱਚ ਸਿਰਫ਼ ਇੱਕ ਚੋਰੀ ਦਾ ਕੇਸ ਨਹੀਂ ਚੱਲ ਰਿਹਾ, ਸਗੋਂ ਇਨਸਾਨੀਅਤ ਤੇ ਵਿਸ਼ਵਾਸ ਦਾ ਇਮਤਿਹਾਨ ਹੋ ਰਿਹਾ ਸੀ। ਉਹਨਾਂ ਨੇ ਤੁਰੰਤ ਆਦੇਸ਼ ਦਿੱਤਾ ਕਿ ਸੇਠ ਜਗਤੇਸ਼ਵਰ ਤੇ ਉਸ ਦੇ ਵਕੀਲ ਸੁਰਿੰਦਰ ਦੇ ਖ਼ਿਲਾਫ਼ ਝੂਠੇ ਸਬੂਤ ਘੜਨ, ਅਦਾਲਤ ਨੂੰ ਗੁੰਮਰਾਹ ਕਰਨ ਤੇ ਇੱਕ ਅਨਾਥ ਨਾਬਾਲਗ ਨੂੰ ਫਸਾਉਣ ਦੇ ਦੋਸ਼ ਵਿੱਚ ਸਖ਼ਤ ਕਾਰਵਾਈ ਕੀਤੀ ਜਾਵੇ। ਪੁਲਿਸ, ਜੋ ਹੁਣ ਤੱਕ ਸੇਠ ਦੇ ਇਸ਼ਾਰਿਆਂ 'ਤੇ ਨੱਚ ਰਹੀ ਸੀ, ਹੁਣ ਕਾਨੂੰਨ ਦੇ ਡਰ ਤੋਂ ਉਸੇ ਦੇ ਹੱਥਾਂ ਵਿੱਚ ਹੱਥਕੜੀਆਂ ਪਾਉਣ ਲਈ ਅੱਗੇ ਵਧੀ। ਜਦੋਂ ਠੰਡੀ ਧਾਤੂ ਨੇ ਸੇਠ ਦੀ ਕਲਾਈ ਨੂੰ ਛੋਹਿਆ, ਤਾਂ ਪੂਰੇ ਹਾਲ ਵਿੱਚ ਇੱਕ ਅਜੀਬ ਜਿਹੀ ਸਿਹਰਨ ਦੌੜ ਗਈ। ਇਹ ਸਿਰਫ਼ ਇੱਕ ਗ੍ਰਿਫ਼ਤਾਰੀ ਨਹੀਂ ਸੀ, ਇਹ ਉਸ ਵਿਸ਼ਵਾਸ ਦੀ ਜਿੱਤ ਸੀ ਜੋ ਰਾਮੂ ਨੇ ਅਦਾਲਤ ਵਿੱਚ ਵੜਦਿਆਂ ਹੀ ਦਿਖਾਇਆ ਸੀ। ਜੋ ਹੱਥ ਦੂਜਿਆਂ ਦਾ ਘਰ ਉਜਾੜਨ ਲਈ ਉੱਠਦੇ ਸਨ, ਅੱਜ ਉਹ ਖ਼ੁਦ ਕਾਨੂੰਨ ਦੀਆਂ ਜ਼ੰਜੀਰਾਂ ਵਿੱਚ ਜਕੜੇ ਹੋਏ ਸਨ। ਵਕੀਲ ਸੁਰਿੰਦਰ, ਜੋ ਕੁਝ ਦੇਰ ਪਹਿਲਾਂ ਤੱਕ ਵੱਡੇ-ਵੱਡੇ ਦਾਅਵੇ ਕਰ ਰਿਹਾ ਸੀ, ਹੁਣ ਆਪਣੀ ਫਾਈਲ ਸਮੇਟ ਕੇ ਚੁੱਪਚਾਪ ਖਿਸਕਣ ਦੀ ਫਿਰਾਕ ਵਿੱਚ ਸੀ। ਪਰ ਵਕੀਲਾਂ ਦੀ ਭੀੜ ਨੇ ਉਸ ਨੂੰ ਘੇਰ ਲਿਆ। ਰਾਮੂ ਆਪਣੀ ਜਗ੍ਹਾ 'ਤੇ ਉਵੇਂ ਹੀ ਖੜ੍ਹਾ ਸੀ। ਨਾ ਉਸ ਨੇ ਤਾਲੀਆਂ ਵਜਾਈਆਂ ਤੇ ਨਾ ਹੀ ਸੇਠ ਨੂੰ ਡਿੱਗਦੇ ਦੇਖ ਕੇ ਹੱਸਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਕੋਈ ਭਿਆਨਕ ਤੂਫ਼ਾਨ ਗੁਜ਼ਰ ਜਾਣ ਤੋਂ ਬਾਅਦ ਦਾ ਸੰਨਾਟਾ ਹੋਵੇ। ਉਸ ਨੂੰ ਯਕੀਨ ਹੋ ਗਿਆ ਸੀ ਕਿ ਉਸ ਦਾ ਵੱਡਾ ਵਕੀਲ ਆਪਣਾ ਕੰਮ ਬਖ਼ੂਬੀ ਕਰ ਚੁੱਕਾ ਹੈ। ਜਦੋਂ ਪੁਲਿਸ ਦੇ ਸਿਪਾਹੀ ਜਗਤੇਸ਼ਵਰ ਨੂੰ ਫੜ ਕੇ ਅਦਾਲਤ ਦੇ ਕਮਰੇ ਤੋਂ ਬਾਹਰ ਲੈ ਕੇ ਜਾ ਰਹੇ ਸਨ, ਤਾਂ ਪੂਰੇ ਹਾਲ ਵਿੱਚ ਤਾੜੀਆਂ ਦੀ ਗਰਗਰਾਹਟ ਗੂੰਜ ਉੱਠੀ। ਲੋਕ ਆਪਣੀਆਂ ਕੁਰਸੀਆਂ ਤੋਂ ਖੜ੍ਹੇ ਹੋ ਗਏ। ਇਹ ਸਿਰਫ਼ ਇੱਕ ਕੇਸ ਦੀ ਜਿੱਤ ਨਹੀਂ ਸੀ, ਸਗੋਂ ਉਸ ਅਟੁੱਟ ਵਿਸ਼ਵਾਸ ਦੀ ਜਿੱਤ ਸੀ ਜੋ ਇੱਕ ਨੰਨ੍ਹੇ ਜਿਹੇ ਬੱਚੇ ਨੇ ਪੇਸ਼ ਕੀਤਾ ਸੀ। ਜੱਜ ਸਾਹਬ, ਜੋ ਪਿਛਲੇ ਤੀਹ ਸਾਲਾਂ ਤੋਂ ਹਜ਼ਾਰਾਂ ਗੁਨਾਹਗਾਰਾਂ ਤੇ ਬੇਗੁਨਾਹਾਂ ਨੂੰ ਦੇਖ ਚੁੱਕੇ ਸਨ, ਅੱਜ ਖ਼ੁਦ ਨੂੰ ਭਾਵੁਕ ਹੋਣ ਤੋਂ ਨਹੀਂ ਰੋਕ ਸਕੇ। ਉਹਨਾਂ ਨੇ ਆਪਣੀ ਐਨਕ ਉਤਾਰ ਕੇ ਆਪਣੀਆਂ ਅੱਖਾਂ ਦੇ ਕੋਨੇ ਪੂੰਝੇ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਅੱਜ ਅਦਾਲਤ ਨੇ ਕਾਨੂੰਨ ਨਹੀਂ, ਸਗੋਂ ਇਨਸਾਫ਼ ਦੇਖਿਆ ਹੈ।" ਜੱਜ ਸਾਹਬ ਆਪਣੀ ਉੱਚੀ ਕੁਰਸੀ ਤੋਂ ਹੇਠਾਂ ਉਤਰੇ ਤੇ ਰਾਮੂ ਦੇ ਕੋਲ ਆਏ। ਅਦਾਲਤ ਦੇ ਨਿਯਮਾਂ ਮੁਤਾਬਕ ਜੱਜ ਦਾ ਹੇਠਾਂ ਆਉਣਾ ਇੱਕ ਬਹੁਤ ਵੱਡੀ ਗੱਲ ਸੀ, ਪਰ ਅੱਜ ਇਨਸਾਨੀਅਤ ਕਾਨੂੰਨ ਤੋਂ ਉੱਪਰ ਖੜ੍ਹੀ ਸੀ। ਉਹਨਾਂ ਨੇ ਰਾਮੂ ਦੇ ਛੋਟੇ ਜਿਹੇ ਮੋਢੇ 'ਤੇ ਆਪਣਾ ਹੱਥ ਰੱਖਿਆ ਤੇ ਬੜੀ ਨਰਮੀ ਨਾਲ ਪੁੱਛਿਆ, "ਬੇਟਾ, ਅੱਜ ਤੋਂ ਤੁਹਾਡੀ ਜ਼ਮੀਨ ਵੀ ਤੁਹਾਡੀ ਹੈ ਤੇ ਤੁਹਾਡਾ ਘਰ ਵੀ। ਪਰ ਕੀ ਤੁਹਾਨੂੰ ਡਰ ਨਹੀਂ ਲੱਗਿਆ? ਇੱਥੇ ਇੰਨੇ ਵੱਡੇ-ਵੱਡੇ ਲੋਕ ਸਨ, ਇੰਨੀ ਪੁਲਿਸ ਸੀ। ਕੀ ਤੁਹਾਨੂੰ ਇੱਕ ਪਲ ਲਈ ਵੀ ਨਹੀਂ ਲੱਗਿਆ ਕਿ ਤੁਸੀਂ ਹਾਰ ਜਾਓਗੇ?" ਰਾਮੂ ਨੇ ਆਪਣੀਆਂ ਅੱਖਾਂ ਵਿੱਚ ਭਰੇ ਪਾਣੀ ਦੇ ਵਿਚਕਾਰ ਇੱਕ ਮੁਸਕਾਨ ਬਿਖੇਰੀ। ਉਸ ਨੇ ਆਪਣੀ ਫਟੀ ਹੋਈ ਜੇਬ ਵਿੱਚੋਂ ਆਪਣੇ ਪਿਤਾ ਦੀ ਉਹ ਧੁੰਦਲੀ ਜਿਹੀ ਤਸਵੀਰ ਫਿਰ ਤੋਂ ਕੱਢੀ ਤੇ ਕਿਹਾ, "ਸਾਹਬ, ਮੇਰੇ ਬਾਪੂ ਜੀ ਕਹਿੰਦੇ ਹੁੰਦੇ ਸਨ ਕਿ ਸੱਚ ਦੇ ਕੋਲ ਆਪਣੀ ਇੱਕ ਜ਼ੁਬਾਨ ਹੁੰਦੀ ਹੈ, ਉਸ ਨੂੰ ਚੀਕਣ ਦੀ ਲੋੜ ਨਹੀਂ ਪੈਂਦੀ। ਮੈਨੂੰ ਪਤਾ ਸੀ ਕਿ ਜੇ ਮੈਂ ਸੱਚ ਬੋਲਾਂਗਾ ਤਾਂ ਮੇਰਾ ਵਕੀਲ ਖ਼ੁਦ ਮੇਰਾ ਰਸਤਾ ਬਣਾ ਦੇਵੇਗਾ।"
ਅੱਜ ਤੁਸੀਂ ਮੈਨੂੰ ਸਿਰਫ਼ ਘਰ ਨਹੀਂ ਦਿੱਤਾ ਸਾਹਬ, ਤੁਸੀਂ ਮੇਰਾ ਰੱਬ 'ਤੇ ਭਰੋਸਾ ਹੋਰ ਵੀ ਪੱਕਾ ਕਰ ਦਿੱਤਾ ਹੈ। ਅਦਾਲਤ ਵਿੱਚ ਮੌਜੂਦ ਹਰ ਸ਼ਖ਼ਸ ਦੀਆਂ ਅੱਖਾਂ ਨਮ ਸਨ। ਇੱਥੋਂ ਤੱਕ ਕਿ ਸਖ਼ਤ-ਮਿਜ਼ਾਜ ਪੁਲਿਸ ਕਰਮਚਾਰੀ ਵੀ ਆਪਣਾ ਚਿਹਰਾ ਛੁਪਾ ਕੇ ਹੰਝੂ ਪੂੰਝ ਰਹੇ ਸਨ। ਜਿਨ੍ਹਾਂ ਨੇ ਕਦੇ ਰਾਮੂ ਨੂੰ ਡਰਾਇਆ ਸੀ, ਦੀਨ ਦਿਆਲ, ਜਿਸ ਨੇ ਆਪਣੀ ਨੌਕਰੀ ਦਾਅ 'ਤੇ ਲਗਾ ਕੇ ਸੱਚ ਬੋਲਿਆ ਸੀ, ਕੋਨੇ ਵਿੱਚ ਖੜ੍ਹਾ ਸੀ। ਉਸ ਨੂੰ ਪਹਿਲੀ ਵਾਰ ਆਪਣੀ ਗ਼ਰੀਬੀ 'ਤੇ ਸ਼ਰਮ ਨਹੀਂ ਆ ਰਹੀ ਸੀ, ਬਲਕਿ ਆਪਣੇ ਸਾਹਸ 'ਤੇ ਮਾਣ ਹੋ ਰਿਹਾ ਸੀ। ਉਸ ਨੂੰ ਮਹਿਸੂਸ ਹੋਇਆ ਕਿ ਅੱਜ ਉਸ ਨੇ ਆਪਣੇ ਬੱਚਿਆਂ ਲਈ ਸਿਰਫ਼ ਰੋਟੀ ਨਹੀਂ, ਸਗੋਂ ਇੱਜ਼ਤ ਕਮਾਈ ਹੈ। ਰਾਮੂ ਨੇ ਕੋਰਟ ਰੂਮ ਦੇ ਉਸ ਠੰਡੇ ਫ਼ਰਸ਼ 'ਤੇ ਆਖ਼ਰੀ ਵਾਰ ਗੋਡੇ ਟੇਕੇ ਤੇ ਉੱਪਰ ਵੱਲ ਦੇਖ ਕੇ ਹੱਥ ਜੋੜ ਦਿੱਤੇ, ਜਿਵੇਂ ਉਹ ਉੱਥੇ ਆਪਣੀ ਫ਼ੀਸ ਅਦਾ ਕਰ ਰਿਹਾ ਹੋਵੇ। ਰਾਮੂ ਜਦੋਂ ਅਦਾਲਤ ਦੀਆਂ ਪੌੜੀਆਂ ਤੋਂ ਬਾਹਰ ਨਿਕਲਿਆ, ਤਾਂ ਢਲਦੇ ਹੋਏ ਸੂਰਜ ਦੀਆਂ ਸੁਨਹਿਰੀ ਕਿਰਨਾਂ ਉਸ ਦੇ ਚਿਹਰੇ 'ਤੇ ਇੱਕ ਨਵੀਂ ਚਮਕ ਬਿਖੇਰ ਰਹੀਆਂ ਸਨ। ਕੱਲ੍ਹ ਤੱਕ ਜੋ ਲੋਕ ਉਸ ਨੂੰ ਚੋਰ ਕਹਿ ਕੇ ਫਿਟਕਾਰ ਰਹੇ ਸਨ, ਅੱਜ ਉਹੀ ਲੋਕ ਉਸ ਨੂੰ ਆਪਣੀ ਗੋਦ ਵਿੱਚ ਚੁੱਕਣ ਲਈ ਬੇਤਾਬ ਸਨ। ਸ਼ਹਿਰ ਦੇ ਕੁਝ ਨੇਕ-ਦਿਲ ਲੋਕਾਂ ਨੇ ਮਿਲ ਕੇ ਫ਼ੈਸਲਾ ਕੀਤਾ ਕਿ ਉਹ ਰਾਮੂ ਦੀ ਪੜ੍ਹਾਈ ਤੇ ਰਹਿਣ ਦਾ ਪੂਰਾ ਖ਼ਰਚਾ ਚੁੱਕਣਗੇ, ਤਾਂ ਜੋ ਉਸ ਨੂੰ ਫੇਰ ਕਦੇ ਕਿਸੇ ਅੱਗੇ ਹੱਥ ਨਾ ਫੈਲਾਉਣਾ ਪਵੇ। ਸੇਠ ਜਗਤੇਸ਼ਵਰ ਦੇ ਕਾਲੇ ਸਾਮਰਾਜ ਦਾ ਅੰਤ ਹੋ ਚੁੱਕਾ ਸੀ। ਉਸ ਦੀ ਦੌਲਤ ਦਾ ਇੱਕ ਵੱਡਾ ਹਿੱਸਾ ਜ਼ਬਤ ਕਰ ਲਿਆ ਗਿਆ। ਰਾਮੂ ਦੀ ਉਹ ਛੋਟੀ ਜਿਹੀ ਝੌਂਪੜੀ ਹੁਣ ਸਿਰਫ਼ ਮਿੱਟੀ ਦਾ ਘਰ ਨਹੀਂ ਰਹੀ ਸੀ, ਬਲਕਿ ਸੱਚਾਈ ਅਤੇ ਅਟੁੱਟ ਵਿਸ਼ਵਾਸ ਦਾ ਇੱਕ ਮੰਦਰ ਬਣ ਗਈ ਸੀ। ਰਾਮੂ ਨੇ ਇੱਕ ਆਖ਼ਰੀ ਵਾਰ ਪਿੱਛੇ ਮੁੜ ਕੇ ਅਦਾਲਤ ਦੀ ਇਮਾਰਤ ਨੂੰ ਵੇਖਿਆ ਅਤੇ ਮੁਸਕਰਾਉਂਦੇ ਹੋਏ ਆਪਣੀ ਨਵੀਂ ਜ਼ਿੰਦਗੀ ਵੱਲ ਕਦਮ ਵਧਾ ਦਿੱਤੇ। ਇਹ ਕਹਾਣੀ ਸਾਨੂੰ ਇਸ ਗੱਲ ਦਾ ਅਹਿਸਾਸ ਕਰਵਾਉਂਦੀ ਹੈ ਕਿ ਜਦੋਂ ਇਨਸਾਨ ਕੋਲ ਦੁਨੀਆ ਦਾ ਕੋਈ ਸਹਾਰਾ ਨਹੀਂ ਬਚਦਾ, ਤਦ ਉਸ ਦੀ ਸੱਚਾਈ ਤੇ ਪਰਮਾਤਮਾ 'ਤੇ ਅਡੋਲ ਵਿਸ਼ਵਾਸ ਹੀ ਉਸ ਦੀ ਸਭ ਤੋਂ ਵੱਡੀ ਤਾਕਤ ਬਣ ਜਾਂਦਾ ਹੈ। ਅਕਸਰ ਅਸੀਂ ਮੁਸ਼ਕਿਲ ਸਮੇਂ ਵਿੱਚ ਘਬਰਾ ਜਾਂਦੇ ਹਾਂ ਤੇ ਗਲਤ ਰਸਤਾ ਚੁਣ ਲੈਂਦੇ ਹਾਂ, ਪਰ ਰਾਮੂ ਨੇ ਸਾਨੂੰ ਸਿਖਾਇਆ ਕਿ ਚਾਹੇ ਸਾਹਮਣੇ ਕਿੰਨੀ ਵੀ ਵੱਡੀ ਤਾਕਤ ਕਿਉਂ ਨਾ ਖੜ੍ਹੀ ਹੋਵੇ, ਜੇਕਰ ਤੁਹਾਡੀ ਨੀਅਤ ਸਾਫ਼ ਹੈ ਤਾਂ ਜਿੱਤ ਹਮੇਸ਼ਾ ਸੱਚ ਦੀ ਹੀ ਹੁੰਦੀ ਹੈ। ਕਰਮ ਕਦੇ ਆਪਣਾ ਰਸਤਾ ਨਹੀਂ ਭੁੱਲਦਾ। ਜੇ ਅੱਜ ਦੂਜਿਆਂ ਲਈ ਟੋਆ ਪੁੱਟਦੇ ਹਾਂ, ਕੱਲ੍ਹ ਨੂੰ ਉਹ ਖੁਦ ਵੀ ਡਿੱਗਦੇ ਹਨ। ਇਸ ਬੱਚੇ ਦੀ ਹਿੰਮਤ ਨੇ ਸਾਬਤ ਕਰ ਦਿੱਤਾ ਕਿ ਇਨਸਾਫ਼ ਕੇਵਲ ਕਾਗਜ਼ਾਂ 'ਤੇ ਨਹੀਂ, ਸਗੋਂ ਉਹਨਾਂ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਰਹਿੰਦਾ ਹੈ ਜੋ ਹਾਰ ਨਹੀਂ ਮੰਨਦੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।